ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਖਬਰ ਮਿਲੀ ਹੈ ਕਿ NCRT ਦੇ ਵੱਲੋਂ 8ਵੀਂ ਦੀ ਕਿਤਾਬ ਦੇ ਵਿੱਚ ਸਿੱਖ ਇਤਿਹਾਸ ਤੇ ਹੋਰ ਮਰਾਠਾ ਇਤਿਹਾਸ ਜਿਹੜਾ ਤੇ ਹੋਰ ਰਾਜਿਆਂ ਦਾ ਇਤਿਹਾਸ ਪੜ੍ਹਾਇਆ ਜਾਵੇਗਾ। ਚੰਗੀ ਖਬਰ ਹੈ, ਕਿਉਂਕਿ ਯੋਧਿਆਂ ਦੀ ਵਾਰ ਗਾਉਣਾ, ਯੋਧਿਆਂ ਦੀ ਵਾਰ ਸੁਣਨਾ, ਯੋਧਿਆਂ ਦੀ ਵਾਰ ਪੜ੍ਹਨਾ, ਇਹ ਤੁਹਾਡੇ ਅੰਦਰ ਇੱਕ ਸ਼ਕਤੀ ਪੈਦਾ ਕਰਦਾ, ਇੱਕ ਮਨੋਬਲ ਪੈਦਾ ਕਰਦਾ, ਤੁਹਾਡੇ ਅੰਦਰ ਦੇਸ਼ ਭਗਤੀ, ਆਪਣੇ ਧਰਮ ਪ੍ਰਸਤੀ ਜਿਹੜੀ ਹੈ ਪੈਦਾ ਕਰਦਾ। ਸੋ ਸਿੱਖਾਂ ਦਾ ਇਤਿਹਾਸ ਯੋਧਿਆਂ ਦਾ ਇਤਿਹਾਸ ਹੈ। ਜਦੋਂ ਇਸ ਨੂੰ ਕੋਈ ਪੜ੍ਹਦਾ ਤਾਂ ਉਹਦੇ ਅੰਦਰ ਇੱਕ ਸ਼ਕਤੀ ਪੈਦਾ ਹੁੰਦੀ ਆ ਤੇ ਦੁਸ਼ਮਣਾਂ ਦੇ ਖਿਲਾਫ ਲੜਨ ਤੇ ਡਟਣ ਤੇ ਸ਼ਹਾਦਤ ਦੀ ਜਿਹੜੀ ਆ ਉਹਦੇ ਅੰਦਰ ਇੱਕ ਚਿਣਗ ਪੈਦਾ ਹੁੰਦੀ ਆ, ਜਿਸ ਦੀ ਇਸ ਦੇਸ਼ ਨੂੰ ਵੀ ਲੋੜ ਆ, ਕੌਮ ਨੂੰ ਵੀ ਲੋੜ ਆ, ਇਸ ਸਮਾਜ ਨੂੰ ਵੀ ਲੋੜ ਆ, ਕਿਉਂਕਿ ਜਿਹੜੀਆਂ ਸਮਾਜ ਵਿਰੋਧੀ ਸ਼ਕਤੀਆਂ ਕੋਈ ਜ਼ੁਲਮ ਕਰਦਾ ਜਾਂ ਕੋਈ ਮਾਹੌਲ ਖਰਾਬ ਕਰਦਾ, ਉਹਨਾਂ ਦੇ ਖਿਲਾਫ ਖੜਨਾ ਅੱਜ ਦੇ ਸਮੇਂ ਦੀ ਵੱਡੀ ਲੋੜ ਅਤੇ ਜ਼ਰੂਰਤ ਹੈ। ਇਹ ਦੇਸ਼ ਜੇ ਅਜਿਹੇ ਸਿੱਖ ਯੋਧਿਆਂ ਨੂੰ ਤੇ ਹੋਰ ਦੇਸ਼ ਦੇ ਅੰਦਰ ਜੁਝਾਰੂਆਂ ਨੂੰ ਯਾਦ ਕਰੇਗਾ ਤਾਂ ਸਾਡੀ ਜਿਹੜੀ ਪੀੜ੍ਹੀ ਹੈ ਆਉਣ ਵਾਲੀ, ਉਹ ਇਸ ਤੋਂ ਚੰਗਾ ਸਬਕ ਸਿੱਖੇਗੀ। ਪਰ ਇੱਕ ਅਸੀਂ ਇਹ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਇਤਿਹਾਸ ਨੂੰ ਉਸ ਛਾਪਣ ਤੋਂ ਪਹਿਲਾਂ ਉਸ ਇਤਿਹਾਸ ਨੂੰ ਵਾਚਿਆ ਜਾਵੇ ਤੇ ਜਿਹੜੀਆਂ ਸਿੱਖ ਪ੍ਰਮਾਣਿਕ ਸੰਸਥਾਵਾਂ ਨੇ ਉਹਨਾਂ ਤੋਂ ਇਹਦੀ ਮਨਜ਼ੂਰੀ ਜ਼ਰੂਰ ਲਈ ਜਾਵੇ, ਤਾਂ ਕਿ ਕਿਸੇ ਤਰ੍ਹਾਂ ਦਾ ਬੇਲੋੜਾ ਵਿਵਾਦ ਬਾਅਦ ਦੇ ਵਿੱਚ ਐਸਾ ਨਾ ਪਵੇ ਜਿਹੜਾ ਕਿ ਉਸ ਇਤਿਹਾਸ ਦੇ ਲਈ ਜਾਂ ਜਿਹੜੀ ਕੀਤੀ ਕਾਰਗੁਜ਼ਾਰੀ ਆ ਉਹ ਤੇ ਮਿੱਟੀ ਪਾਉਣ ਦਾ ਕੰਮ ਕਰੇ।